ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਜੀ। ਤੇ ਆਪਾਂ ਅੱਜ ਫੇਰ ਜਾ ਰਹੇ ਹਾਂ ਜੀ ਤੀਆਂ ਦੇ ਪ੍ਰੋਗਰਾਮ ਤੇ ਪ੍ਰਤਾਪ ਨਗਰ 1D, new Heaven salon ਤੇ ਜੀ। ਤੇ ਭੈਣ ਨੇ ਘਰੇ ਤੀਆਂ ਦਾ ਫੰਕਸ਼ਨ ਰੱਖਿਆ ਗਾ ਤੇ ਆਪਾਂ ਅੱਜ ਜਾਵਾਂਗੇ ਜੀ। ਤੇ ਆਪਾਂ ਨਹਾ ਨੂਹ ਕੇ ਇੱਕ ਵਾਰੀ ਕੱਪੜੇ ਪਾ ਲਏ ਸੀ ਘਰੇ, ਜਿਹੜੇ ਘਰੇ ਪਾਉਂਦੇ ਆਪਾਂ, ਤੇ ਰੋਟੀ ਰਾਟੀ ਬਣਾਉਂਦੇ ਆਪਾਂ ਜੀ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਸੋਹਣੇ ਸੋਹਣੇ ਕਮੈਂਟ ਕਰਿਓ। ਤੇ ਤੁਹਾਨੂੰ ਸਾਡੇ ਬਲੌਗਿੰਗ ਕਿੱਦਾਂ ਦੇ ਲੱਗਦੇ ਆ, ਕਮੈਂਟ ਕਰਕੇ ਦੱਸਿਓ ਜ਼ਰੂਰ। ਤੇ ਆਪਾਂ ਹੁਣ ਰਾਤ ਮਹਿੰਦੀ ਲਵਾਈ ਸੀਗੀ ਮੈਂ ਤੇ ਸਾਡੇ ਗਵਾਂਢੀਆਂ ਦੀ ਕੁੜੀ ਤੋਂ। ਦੇਖੋ ਜਿੱਦਾਂ ਦੀ ਵੀ ਲੱਗੀ, ਵੈਸੇ ਸੋਹਣੀ ਲੱਗੀ ਆ, ਸੋਹਣੀ ਲਾ ਕੇ ਗਈ ਆ। ਤੇ ਹਜੇ ਚੜ੍ਹੀ ਨਹੀਂ ਹੈਗੀ, ਚੜ੍ਹੂਗੀ ਹੌਲੀ ਹੌਲੀ। ਤੇ ਸੋ ਮੈਂ ਬਣਾਉਣ ਜਾ ਰਹੀ ਹਾਂ ਹੁਣ ਰੋਟੀ, ਤੇ ਤੁਸੀਂ ਬਣੇ ਰਹੋ ਸਾਡੇ ਬਲੌਗ ਦੇ ਨਾਲ। ਤੁਹਾਨੂੰ ਸਾਰਾ ਤੀਆਂ ਦਾ ਪ੍ਰੋਗਰਾਮ ਦਿਖਾਵਾਂਗੇ ਵੀ ਕਿਵੇਂ ਭੈਣ ਆਪਣਾ welcome ਕਰਦੀ ਆ, ਤੇ ਸਾਰੇ ਆਪਾਂ ਗਿੱਧਾ ਭੰਗੜਾ ਸਾਰਾ ਕੁਝ ਦਿਖਾਵਾਂਗੇ। ਬਣੇ ਰਹੋ ਬਲੌਗ ਦੇ ਨਾਲ। ਸੋ ਹਾਂਜੀ ਫਰੈਂਡ, ਰੋਟੀ ਆਪਾਂ ਬਣਾ ਲਈ ਤੇ ਰੋਟੀ ਆਪਾਂ ਖਾ ਵੀ ਲਿੱਤੀ ਹਨਾ, ਤੇ ਭਾਂਡੇ ਭੁੰਡੇ ਸਾਰੇ ਮਾਂਜ ਤੇ, ਤੇ ਰੋਟੀ ਬਣਾਈ ਸੀਗੀ ਤੇ ਰੋਟੀ ਖਾ ਕੇ ਆਵੇ ਡੱਬਾ ਚੱਕ ਲਿਆਂਦਾ ਆਪਾਂ ਅੰਦਰ। ਤੇ ਰੋਟੀ ਵਾਲੇ ਭਾਂਡੇ ਨਾਲ ਦੀ ਨਾਲ ਮਾਂਜ ਤੇ ਸੀਗੇ। ਤਬੀਅਤ ਸਹੀ ਨਹੀਂ ਹੈਗੀ ਥੋੜ੍ਹੀ, ਕੱਲ੍ਹ ਦਾ ਸਰੀਰ ਬਹੁਤ ਜ਼ਿਆਦਾ ਡਾਊਨ ਚੱਲ ਰਿਹਾ ਗਾ। ਤੇ ਬਸ ਹੁਣ ਖਿੱਚ ਰਹੇ ਆਪਾਂ ਤਿਆਰੀ ਜਾਣ ਦੀ, 1 ਵੱਜਣ ਵਾਲਾ ਗਾ, 1 ਵਜੇ ਆਪਾਂ ਨੂੰ ਉੱਥੇ ਇਨਵਾਈਟ ਕੀਤਾ ਭੈਣ ਨੇ। ਬੱਬੂ ਨਹਾਈ ਜਾਂਦਾ ਤੇ ਆਪਾਂ ਨਹਾ ਲਏ ਸੀ। ਮੈਂ ਹੁਣ ਪਾਉਣ ਜਾ ਰਹੀ ਹਾਂ ਆਪਦੇ ਕੱਪੜੇ ਲੱਤੇ ਜਿਹੜੇ ਪਾਉਣੇ ਆ। ਤੇ ਤੁਸੀਂ ਬਣੇ ਰਹੋ ਸਾਡੇ ਬਲੌਗ ਦੇ ਨਾਲ, ਦਿਖਾਵਾਂਗੇ ਤੁਹਾਨੂੰ ਤਿਆਰ ਹੋ ਕੇ। ਆਪਾਂ ਹੋ ਗਏ ਤਿਆਰ, ਤਿਆਰ ਹੋਈ ਜਾਂਦੀ ਵੈਸੇ, ਹਜੇ ਅੱਧਾ ਕੁ ਅੱਧਾ ਜਿਹਾ ਹੋ ਗਿਆ ਕੰਮ। ਤੇ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਮੈਂ ਸੋਹਣੀ ਲੱਗਦੀ ਹਾਂ। ਤੁਹਾਨੂੰ ਖੜ ਕੇ ਦਿਖਾਉਣੀ ਆ। ਇਹ ਮੈਨੂੰ ਕੱਲ੍ਹ ਜੈਤੋ ਤੋਂ ਭੈਣ ਸੂਟ ਸਿਉਂ ਕੇ ਦੇ ਕੇ ਗਈ ਆ, ਜੈਤੋ ਤੋਂ ਨਵਜੋਤ ਬੁਟੀਕ ਵਾਲੀ ਘਰੇ ਹੀ ਫੜਾ ਗਈ ਮੈਨੂੰ ਸਿਉਂ ਕੇ। ਤੇ ਦੇਖ ਸਕਦੇ ਹੋ ਤੁਸੀਂ, ਕਮੈਂਟ ਕਰਕੇ ਦੱਸੋ ਵੀ ਕਿੰਨਾ ਕੁ ਸੋਹਣਾ ਲੱਗਦਾ। ਤੇ ਮੈਂ ਹੋਈ ਅੱਜ ਐਵੇਂ ਤਿਆਰ, ਤੇ ਹਜੇ ਨਹੁੰ ਪਾਲਸ਼ ਪੈਰਾਂ ਤੇ ਲਾ ਲਈ, ਹੱਥਾਂ ਤੇ ਲਾਉਣ ਲੱਗੀ ਆ। ਤੇ ਇਹ ਲਾਈ ਆਪਾਂ ਮਹਿੰਦੀ, ਤੁਸੀਂ ਦੇਖ ਸਕਦੇ ਹੋ, ਠੀਕ ਹੈ। ਤੇ ਸੋਹਣੇ ਸੋਹਣੇ ਕਮੈਂਟ ਕਰਿਓ ਤੇ ਫਿਟਿੰਗ ਫੁਟਿੰਗ ਪੂਰੀ ਆ। ਜੇਕਰ ਤੁਸੀਂ ਵੀ ਮੇਰੀਆਂ ਭੈਣਾਂ ਨੇ ਸੂਟ ਸਵਾਣੇ ਆ, ਨਵਜੋਤ ਬੁਟੀਕ, ਜੈਤੋ ਨਿਊ ਮਾਰਕੀਟ, ਤੇ ਮੈਂ ਇੰਸਟਾਗ੍ਰਾਮ ਤੇ ਉਹਨਾਂ ਦੀ ਰੀਲ ਕੋਲੈਬੋਰੇਸ਼ਨ ਕੀਤੀ ਹੋਈ ਆ, ਉਹਨਾਂ ਦੀ ਮੈਂ ਪ੍ਰਮੋਸ਼ਨ ਕਰਕੇ ਆਈ ਸੀ। ਭੈਣ ਬਹੁਤ ਸੋਹਣੀ ਸਟਿਚਿੰਗ ਕਰਦੀ ਆ। ਜਿੰਨੀਆਂ ਹੀ ਮੇਰੀਆਂ ਭੈਣਾਂ ਬਲੌਗ ਦੇਖਦੀਆਂ ਨਾ, ਮੇਰੇ ਇੰਸਟਾਗ੍ਰਾਮ ਆਈਡੀ ਤੇ ਜ਼ਰੂਰ ਜਾਇਓ 708090, ਕਿਰਨਦੀਪ ਕੌਰ 708090। ਤੁਸੀਂ ਉੱਥੇ ਜਾ ਕੇ ਉਹਨਾਂ ਨਾਲ ਸੰਪਰਕ ਕਰਿਓ। ਉਹ ਆਨਲਾਈਨ ਕਲਾਸਾਂ ਵੀ ਦਿੰਦੀ ਆ ਭੈਣ, ਜੇ ਕਿਸੇ ਨੇ ਸਿੱਖਣੀ ਆ, ਸਟਿਚਿੰਗ ਕਰਨਾ ਤਾਂ। ਤੇ ਬਾਕੀ ਆਪਣੇ ਦਾ ਵੀ ਬਹੁਤ ਸੋਹਣਾ ਸਿਉਂਤਾ, ਤੁਸੀਂ ਦੇਖ ਹੀ ਸਕਦੇ ਹੋ। ਤੇ ਮੈਂ ਲੈ ਕੇ ਜਾਊਂਗੀ ਫੁਲਕਾਰੀ ਨਾਲ, ਕਿਉਂਕਿ ਪੰਜਾਬੀ ਸੱਭਿਆਚਾਰਕ ਆ ਤੇ ਮੈਨੂੰ ਵੀ ਡੋਰੀ ਪਾਣੀ ਨਹੀਂ ਆਂਦੀ। ਤੇ ਸਾਡੇ ਘਰ ਦੇ ਵਿੱਚ ਮੈਂ ਹੀ ਆ ਜਨਾਨੀ ਇਕੱਲੀ, ਸਿੱਧੀ ਜਿਹੀ ਗੱਲ ਆ ਵੀ ਜੇ ਕੋਈ ਹੋਰ ਭੈਣ ਹੁੰਦੀ ਤਾਂ ਮੈਂ ਉਹਨੂੰ ਕਹਿੰਦੀ, ਭਾਈ ਮੇਰੇ ਡੋਰੀ ਪਾ ਦੇ, ਹਨਾ। ਕਿਉਂਕਿ ਤੀਆਂ ਦਾ ਹੁੰਦਾ ਜਿਹੜਾ ਇਹ ਪੰਜਾਬੀ ਸੱਭਿਆਚਾਰ ਹੁੰਦਾ ਹਨਾ, ਵੀ ਡੋਰੀ ਡਾਰੀ ਪਾਵੇ, ਟਿੱਕਾ ਟੁੱਕਾ ਲਾਵੇ। ਟਿੱਕਾ ਮੇਰੇ ਕੋਲ ਹੈਗਾ, ਹੁਣ ਮੈਨੂੰ ਥਿਆਇਆ ਹੀ ਨਹੀਂ ਹੈਗਾ ਗਾ, ਪਰਸ ਮੇਰਾ ਉਹ ਵਿਖਾ ਦੇ ਚਾ। ਸੋ ਮੈਂ ਥੋੜੀ ਜਿਹੀ ਤਿਆਰ ਹੋਈ ਆ ਤੇ ਬਣੇ ਰਹੋ ਵਲੌਗ ਦੇ ਨਾਲ। ਸੋ ਹਾਂਜੀ ਭੈਣੋ, ਮੈਂ ਹੋ ਗਈ ਆ ਰੈਡੀ ਪੂਰਾ ਇੱਕਦਮ ਓਕੇ ਰਿਪੋਰਟਾਂ ਨੇ, ਦੇਖ ਸਕਦੇ ਹੋ ਤੁਸੀਂ। ਤੇ ਸੂਟ ਮੈਂ ਇਹੀ ਪਾ ਲਿਆ, ਮੈਨੂੰ ਸੋਹਣਾ ਲੱਗਿਆ, ਇਹ ਚ ਮੈਂ ਕੰਫਰਟੇਬਲ ਆ ਫਰੈਂਡ, ਕੀ ਕਹਿੰਦੇ ਹੁੰਦੇ ਆ। ਤੇ ਗੱਡੀ ਆਪਣੀ ਨਿਕਲੀ ਜਾ ਰਹੀ ਆ ਬਾਹਰ ਤੇ ਪਸੀਨਾ ਬਹੁਤ ਆਇਆ, ਕਿਉਂਕਿ ਇੰਸਟਾਗ੍ਰਾਮ ਤੇ ਮੈਂ ਹੁਣ ਬਣਾਈ ਆ ਰੀਲ ਤੇ ਰੀਲ ਬਹੁਤ ਸੋਹਣੀ ਬਣੀ ਆ। ਤੁਸੀਂ ਜਾ ਕੇ ਉੱਥੇ ਵੀ ਲਾਈਕ, ਕਮੈਂਟ, ਸ਼ੇਅਰ ਕਰਿਓ ਤੇ ਕਿੱਦਾਂ ਦੀ ਲੱਗੀ ਆਪਣੀ ਲੁੱਕ ਤੁਸੀਂ ਜਰੂਰ ਦੱਸਿਓ, ਠੀਕ ਹੈ। ਤੇ ਬਹੁਤ ਸੋਹਣੀ ਫਿਟਿੰਗ ਬਣਾਉਂਦੀ ਆ ਭੈਣ ਇਹ, ਜੈਤੋ ਤੋਂ ਬਣਾਇਆ ਸੂਟ ਮੇਰਾ ਨਵਜੋਤ ਬੁਟੀਕ ਨੇ। ਤੇ ਮੈਂ ਉਹਨਾਂ ਦੀ ਕੱਲ ਪਰਸੋਂ ਪ੍ਰਮੋਸ਼ਨ ਵੀ ਕਰਕੇ ਆਈ ਹਾਂ। ਜੇਕਰ ਤੁਸੀਂ ਆਨਲਾਈਨ ਵੀ ਸਿੱਖਣਾ, ਉਹਨਾਂ ਤੋਂ ਸਿੱਖ ਸਕਦੇ ਹੋ ਤੇ ਬਹੁਤ ਸੋਹਣਾ ਸਿਖਾਉਂਦੀਆਂ ਭੈਣਾਂ ਉਹ। ਤੇ ਗੁੱਲੂ ਸਾਡੀ ਆਉਂਦੀ ਆ ਵਿੱਚ ਕੈਮਰੇ ਦੇ, ਤੇ ਹੁਣ ਇਹਨੂੰ ਪਤਾ ਨਹੀਂ ਕੀ ਉਹ ਹੋ ਗਿਆ, ਪਹਿਲਾਂ ਕਹਿੰਦੀ ਸੀ ਮੈਂ ਨਹੀਂ ਆਂਦੀ, ਮੈਂ ਨਹੀਂ ਆਂਦੀ। ਸੋ ਬਣੇ ਰਹੋ ਸਾਡੇ ਵਲੌਗ ਦੇ ਨਾਲ, ਦਿਖਾਵਾਂਗੇ ਤੁਹਾਨੂੰ ਰੌਣਕ ਮੇਲਾ ਤੀਆਂ ਦਾ। ਸੋ ਹਾਂਜੀ, ਆਪਾਂ ਘਰੋਂ ਚੱਲ ਪਏ। ਦੇਖੋ, ਮੈਂ, ਮੇਰਾ ਹਸਬੈਂਡ, ਸਾਡੇ ਬੱਚੇ ਬੈਠੇ ਆ ਪਿੱਛੇ ਤੇ ਆਪਾਂ ਚੱਲੇ ਜੀ ਤੀਆਂ ਦੇ ਫੰਕਸ਼ਨ ਤੇ, ਪ੍ਰਤਾਪ ਨਗਰ ਨਿਊ ਹੈਵਨ ਸਲੂਨ 1D। ਭੈਣ ਨੇ ਆਪਾਂ ਨੂੰ ਬੁਲਾਇਆ ਤੇ ਆਪਾਂ ਚੱਲੇ ਆ। ਤੇ ਮੈਂ ਲੈਤੀ ਅੱਜ ਫੁਲਕਾਰੀ। ਫੁਲਕਾਰੀ ਤਾਂ ਹਲਕੀ ਜਿਹੀ ਕੋਈ ਲੈਤੀ ਆ, ਕਿਉਂਕਿ ਭਾਰੀ ਵਾਲੀ ਨਹੀਂ ਮੈਥੋਂ ਸੰਭਦੀ ਭਾਈ, ਸਿੱਧੀ ਜਿਹੀ ਗੱਲ ਆ। ਤੇ ਸੋ ਸੋਹਣੇ ਸੋਹਣੇ ਕਮੈਂਟ ਕਰਿਓ ਜੀ ਤੇ ਦੱਸਿਓ ਜਰੂਰ ਤੀਆਂ ਦਾ ਪ੍ਰੋਗਰਾਮ ਕਿੱਦਾਂ ਦਾ ਲੱਗਾ ਤੁਹਾਨੂੰ। ਬਈ ਅਸੀਂ ਚੜ੍ਹ ਗਏ ਪੱਕੀ ਰੋਡ ਤੇ, ਹੁਣ ਅਸੀਂ ਜਾ ਰਹੇ ਹਾਂ ਜੀ। ਦੇਖੋ ਹਰਿਆਲੀ ਕਿੱਡੀ ਘੈਂਟ ਗੱਲਬਾਤ। ਸੋ ਬਣੇ ਰਹੋ ਜੀ ਵਲੌਗ ਦੇ ਨਾਲ, ਦਿਖਾਵਾਂਗੇ ਤੁਹਾਨੂੰ ਅਸੀਂ ਕਿਸਾਨ ਚੌਂਕ, ਜਿਹਨੂੰ ਕਿ ਬਲਦ ਵਾਲਾ ਚੌਂਕ ਵੀ ਕਹਿੰਦੇ ਆ, ਕਿਸਾਨ ਚੌਂਕ ਵੀ ਕਹਿੰਦੇ ਆ। ਤੇ ਹਰਿਆਲੀ ਬਹੁਤ ਸੋਹਣੀ ਆ ਤੇ ਉੱਥੇ ਬਣਾਵਾਂਗੇ ਸੋਹਣੀਆਂ ਸੋਹਣੀਆਂ ਵੀਡੀਓ ਆਪਾਂ। ਤੇ ਸੋ ਬਣੇ ਰਹੋ ਵਲੌਗ ਦੇ ਨਾਲ, ਅੱਜ ਤੁਹਾਨੂੰ ਕਿਸਾਨ ਚੌਂਕ ਦਿਖਾਵਾਂਗੇ ਜੀ। ਆ ਗਿਆ ਕਿਸਾਨ ਚੌਂਕ, ਤੁਸੀਂ ਦੇਖ ਸਕਦੇ ਹੋ। ਇਹਨਾਂ ਨੂੰ ਬਲਦ ਚੌਂਕ ਵੀ ਕਹਿੰਦੇ ਆ ਜੀ ਤੇ ਕਿਸਾਨ ਚੌਂਕ ਵੀ ਕਹਿੰਦੇ ਆ। ਠੀਕ ਹੈ, ਉਹ ਖੜਾ ਸਾਡਾ ਕਿਸਾਨ ਬਾਈ। ਤੇ ਦੇਖੋ ਜੀ, ਤੇ ਇਹ ਜਾ ਰਿਹਾ ਜੀ ਬਠਿੰਡੇ ਨੂੰ, ਬਠਿੰਡੇ ਨੂੰ ਜਾ ਰਿਹਾ। ਉਹ ਬੁੜੀ ਨੇ ਮੈਨੂੰ ਪਹਿਚਾਣ ਲਿਆ, ਕਹਿੰਦੀ ਕਿਰਨ ਬਠਿੰਡਾ ਵਲੌਗਿੰਗ ਕਰਦੀ ਜਾ ਰਹੀ ਆ।
ਤੇ ਇਹ ਜਾ ਰਿਹਾ ਬਠਿੰਡੇ ਨੂੰ ਜੀ, ਮੁਲਤਾਨੀਆਂ ਰੋਡ। ਪੇੜ ਪੌਦੇ ਦੇਖੋ ਜੀ, ਤੁਸੀਂ ਵੀ ਲਾਓ ਜੀ ਜਰੂਰ। ਸਾਉਣ ਭਾਦੋ ਚ ਲੱਗਦੇ ਆ ਇਹ। ਹਰਿਆਲੀ ਬਹੁਤ ਸੋਹਣੀ ਲੱਗਦੀ ਆ ਇਹ, ਆਕਸੀਜਨ ਮਿਲਦੀ ਆ। ਤੇ ਸਾਡੇ ਤਾਂ ਖੈਰ ਲੱਗਿਆ ਹੋਇਆ ਹਨਾ, ਆਪਣੇ ਗੁਲਾਬ ਦਾ ਬੂਟਾ ਲੱਗਿਆ ਨਾ। ਤੇ ਸੋ ਹਾਂਜੀ, ਆਪਾਂ ਗਏ ਪਹੁੰਚ ਹਨਾ। ਤੇ ਉਧਰ ਹੋ ਰਹੀਆਂ ਤਿਆਰ ਫੁਲਕਾਰੀਆਂ ਸ਼ੁਲਕਾਰੀਆਂ।
ਸਹੀ ਹੈ, ਸਹੀ।
ਸੋ ਇੱਧਰ ਹੋ ਰਹੀ ਹੈ ਜੀ ਵੀਡੀਓ ਬਣੀ ਜਾਂਦੀਆਂ ਗਾ। ਮੈਡਮ ਬਹੁਤ ਸੋਹਣੀ ਤਿਆਰ ਹੋਈ ਅੱਜ। ਚਲੋ ਚਲੋ ਘੁੰਮੋ। ਅੱਛਾ, ਮੈਨੂੰ
ਉਹ ਜਿਹੜਾ
ਆ ਜਾਓ ਤੁਸੀਂ ਵੀ ਆ ਜਾਓ। ਤੁਸੀਂ ਫੋਟੋ ਨਹੀਂ ਕਰਨੀ? ਨਹੀਂ, ਕੋਈ ਗੱਲ ਨਹੀਂ, thank you, ਬਹੁਤ ਧੰਨਵਾਦ ਭੈਣੇ, ਇਹੀ ਬਹੁਤ ਵੱਡਾ। ਆ ਜਾ ਬਾਬਾ,
ਇੱਧਰ
ਡੱਬਾ
ਹੈ ਨਹੀਂ, ਲਿਆਂਦੇ ਹੀ ਨਹੀਂ, ਕਿਹੜੀ ਦੇ ਹੁੰਦੇ ਨੇ।
ਬੋਲਦੀ ਹੈ ਨਹੀਂ, ਪੋਜ਼ ਥੋੜੀ ਬਣ ਰਹੇ ਆ। ਬੋਲ। ਅੱਜ ਕਿੱਥੇ ਆਈ ਹੋ ਹੈਂ?
ਜੀ?
ਬਈ ਸਾਰੇ ਜਣੇ ਦੱਸ ਦਿਓ ਵੀ ਅੱਜ ਆਪਣਾ ਕਿੱਥੇ ਫੰਕਸ਼ਨ ਹੈਗਾ ਤੇ
ਆਂਟੀ, ਤੁਸੀਂ ਸਪੀਚ ਦਿਓ ਥੋੜੀ ਜਿਹੀ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇਹ ਆਪਣੇ ਨਿਊ ਹੈਵਨ ਸਲੂਨ ਤੇ ਸਾਰੇ ਜਣੇ ਆਪਣੇ ਗੈਸਟ ਆਏ ਆ, ਸਪੈਸ਼ਲ ਕਿਰਨਾ ਦੀਦੀ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਆਪਾਂ ਨੂੰ ਟਾਈਮ ਟੂ ਟਾਈਮ ਦਿੱਤਾ ਇਹਨਾਂ ਨੇ। ਤੇ Teej ਦਾ ਪ੍ਰੋਗਰਾਮ ਹੈ ਜੀ ਇਹਨਾਂ ਦਾ। ਤੇ ਦੇਖੋ ਸਾਰੇ ਕਿੰਨੇ ਸੋਹਣੇ ਸੋਹਣੇ ਤਿਆਰ ਹੋਏ ਹੋਏ ਆ।
ਸੋ ਬਣੇ ਰਹੋ ਜੀ ਵਲੌਗ ਦੇ ਨਾਲ, ਦਿਖਾਵਾਂਗੇ ਤੁਹਾਨੂੰ ਚਰਖੇ ਤੇ
ਆਹ ਜੀ ਸਾਡਾ ਚਰਖਾ।
ਪੰਜਾਬੀ ਸੱਭਿਆਚਾਰ ਤੇ ਪੰਖੇ ਦਿਖਾ ਦਿਓ। ਹਾਂਜੀ, ਗਰਮੀ ਬਹੁਤ ਆ। ਤੇ ਸਹੀ ਗੱਲ ਆ, ਪਹਿਲਾਂ ਵਾਲੇ ਜ਼ਮਾਨੇ 'ਚ ਕਿਹੜੇ ਏਸੀ ਹੁੰਦੇ ਸੀਗੇ ਤੇ ਕਿਹੜੇ ਪੱਖੇ ਕੂਲਰ ਹੁੰਦੇ ਸੀਗੇ ਹਨਾ। ਜਿਹੜੇ ਆਪਣੇ ਮਾਂ-ਬਾਪ ਸੀਗੇ, ਉਹ ਵਿਚਾਰੇ ਸਾਰੀ ਰਾਤ ਐ ਝੱਲੀ ਜਾਂਦੇ ਹਨਾ ਪੱਖੀਆਂ, ਤੇ ਉਹੀ ਚੀਜ਼ ਆ ਇਹ ਜੀ। ਤੇ ਭੈਣ ਦਾ ਬਹੁਤ ਵਧੀਆ ਪੰਜਾਬੀ ਸੱਭਿਆਚਾਰ ਕੀਤਾ ਭੈਣ ਨੇ। ਤੀਆਂ ਤੇ ਤਾਂ ਮੈਂ ਬਹੁਤ ਥਾਂ ਤੇ ਗਈ ਆ, ਪਰ ਮੈਂ ਆਹ ਪਹਿਲੀ ਵਾਰ ਦੇਖਿਆ। ਤੇ ਤੁਹਾਨੂੰ ਆਪਾਂ ਨੂੰ ਪਤਾ ਹੀ ਹੈ ਹਨਾ, ਛੱਜ, ਇਹਦੇ ਵਿੱਚ ਆਪਾਂ ਪੀਣਾ ਕਰਦੇ ਹੁੰਦੇ ਆ। ਇੰਨਾ ਕੁ ਤਾਂ ਮੈਨੂੰ ਪਤਾ, ਕਿਰਨਾਂ ਨੂੰ ਐਡੀ ਕਮਲੀ ਵੀ ਨਾ ਸਮਝ। ਠੀਕ ਹੈ ਨਾ? ਇਹ ਆ ਜੀ ਫੁਲਕਾਰੀ ਹਨਾ। ਤੇ ਜਦੋਂ ਕਿ ਕੁੜੀ ਦੀ ਮੰਗਣੀ ਹੁੰਦੀ ਹੁੰਦੀ ਆ ਹਨਾ, ਤੇ ਇਹ ਉਦੋਂ ਸੱਸ ਲੈ ਕੇ ਆਉਂਦੀ ਹੁੰਦੀ ਆ। ਤੇ ਜਦੋਂ ਰੋਕਾ ਕਰਨ ਆਉਂਦੇ ਆ ਕੁੜੀ ਦਾ, ਤੇ ਵਿਆਹ ਮੌਕੇ ਵੀ ਇਹੀ। ਤੇ ਆਹ ਦਰੀਆਂ ਜੀ ਜਿਹੜੀਆਂ ਆਪਾਂ ਹੱਥ ਨਾਲ ਹਨਾ ਉਹ ਕਰਦੇ ਹੁੰਦੇ ਆ ਵੀ ਕੁੜੀਆਂ ਘਰੇ ਬਣਾਉਂਦੀਆਂ ਸੀਗੀਆਂ ਤਾਣੇ ਹਨਾ, ਉਹ ਚੀਜ਼ ਆ। ਤੇ ਬਾਕੀ ਤੁਹਾਨੂੰ ਪਤਾ ਹੀ ਆ ਹਨਾ। ਤੇ ਇਹ ਚਾਦਰ ਹੈ ਜੀ।
ਲੇਰੀਆਂ ਕੱਢਦੇ ਹੁੰਦੇ ਸੀ ਪਹਿਲਾਂ। ਤੇ ਹਾਂ, ਇਹ ਆ ਜੀ, ਨਾਲੇ ਲੱਕ ਹਿਲਾਉਂਦੀਆਂ ਸੀ ਕੁੜੀਆਂ ਪਹਿਲਾਂ, ਠੀਕ ਹੈ, ਤੇ ਨਾਲੇ ਐਂ ਕਰਕੇ। ਸੋ ਚਰਖਾ ਆ ਜਾਓ। ਤੇ ਸੋ ਇਹ ਹੈ ਜੀ ਚਰਖਾ, ਜਿਹਦੇ ਵਿੱਚ ਕਿ ਹਨਾ ਤੁਹਾਨੂੰ ਪਤਾ ਹੀ ਆ, ਕਰਦੀਆਂ ਹੁੰਦੀਆਂ ਸੀ ਪਹਿਲਾਂ ਐਂ ਕਰਕੇ। ਇਹ ਮੇਰੀ ਭੂਆ ਬਹੁਤ ਕਰਦੀ ਰਹੀ ਆ ਤੇ ਅਸੀਂ ਕੋਲੇ ਬਹਿ ਕੇ ਦੇਖਦੇ ਹੁੰਦੇ ਸੀਗੇ, ਠੀਕ ਹੈ ਜੀ। ਤੇ ਹੁਣ ਇਹਨੂੰ ਰੋਕ ਦਿੱਤਾ ਤੇ ਆ ਗੋਲਾ ਬਣ ਗਿਆ, ਇਹ ਮੈਂ ਲਾਹ ਕੇ ਆਹ ਰੱਖਤਾ ਆਪਾਂ ਟੋਕਰੀ 'ਚ, ਠੀਕ ਆ। ਕੰਮ ਅੱਜ ਮੇਰੇ ਬਹੁਤ ਜ਼ਿਆਦੇ ਆ, ਅੱਜ ਦੁੱਧ ਵੀ ਰਿੜਕਣਾ ਗਾ, ਠੀਕ ਆ ਜੀ। ਚਰਖਾ ਦਿੱਤਾ ਮੈਂ ਕੱਤ ਤੇ ਹੁਣ ਆਪਾਂ ਲੱਸੀ ਬਣਾਉਣੀ ਆ। ਕੋਰੇ ਕੋਰੇ ਕੁੱਜੇ ਵਿੱਚ ਲੱਸੀ ਮੈਂ ਜਮਾਉਂਦੀ, ਕੋਰੇ ਕੋਰੇ ਕੁੱਜੇ ਵਿੱਚ ਦਹੀਂ ਮੈਂ ਜਮਾਉਂਦੀ ਆ। ਤੜਕੇ ਉੱਠ ਕੇ ਰਿੜਕਾਂਗੇ, ਸੜੇ ਹੋਣਗੇ ਲੱਸੀ ਨੂੰ ਝਿੜਕਾਂਗੇ, ਸੜੇ ਹੋਣਗੇ ਲੱਸੀ ਨੂੰ ਝਿੜਕਾਂਗੇ। ਤੇ ਸੋ ਬਹੁਤ ਵਧੀਆ ਕੰਮ ਆ ਭੈਣ ਦਾ। ਤੇ ਹੁਣ ਮੈਂ ਬੈਠੀ ਆ, ਮੈਨੂੰ ਲੱਗਣ ਲੱਗ ਗਈ ਗਰਮੀ, ਮੈਂ ਜਾਂਦੀ ਹਾਂ ਜੀ ਕੂਲਰ ਦੇ ਅੱਗੇ। ਠੀਕ ਆ ਫਰੈਂਡ?
ਬਲੈਕ ਸਕੂਟਰੀ ਕਿਹਦੀ ਹੈ?
ਵਾਓ, ਕਲੈਪਿੰਗ ਕਰੋ ਬਈ, ਕਲੈਪਿੰਗ, ਕਲੈਪਿੰਗ ਬੱਬੂ ਵਾਸਤੇ। ਤੇ ਸਾਡੇ ਤੋਰੀ ਮੋਏ ਨੂੰ ਵੀ ਗਿਫਟ ਮਿਲ ਗਿਆ ਅੱਜ ਫਰੈਂਡ। ਅੱਜ ਉਹਨੇ ਵੀ ਤਰੱਕੀ ਕਰ ਲਈ, ਸਹੀ ਗੱਲ ਆ, ਮੇਰੇ ਪੈਰਾਂ 'ਚ ਪੈਰ ਧਰ ਕੇ ਆਇਆ। ਉਹ ਵੀ ਲੈ ਜਾ, ਉਹ ਵੀ ਫੜਾ ਦੇ ਫਿਰ। ਫੜ ਲਾ ਫਿਰ, ਫਿਰ ਕੀ ਹੋ ਗਿਆ। ਸੋ ਹਾਂਜੀ, ਭੈਣਾਂ ਸਾਰੀਆਂ ਚਲੀਆਂ ਗਈਆਂ, ਬਹੁਤ ਇੰਜੋਏ ਕੀਤਾ, ਬਹੁਤ ਘੈਂਟ ਸੀ ਗੱਲਬਾਤ। ਮੁੰਡੇ ਨੇ ਗੁੱਸੇ 'ਚ ਆ ਕੇ ਮੋਬਾਈਲ ਆਪਦੀ ਜੇਬ 'ਚ ਪਾ ਲਿਆ, ਇਹਨੂੰ ਗੁੱਸਾ ਬਹੁਤ ਜ਼ਿਆਦਾ ਆਂਦਾ। ਤੇ ਆਪਾਂ ਬਣਾਈਆਂ ਇੱਥੇ ਬਹੁਤ ਸਾਰੀਆਂ ਰੀਲਾਂ। ਕੀਰਤੀ ਭੈਣ ਦੀ ਅੱਜ ਤਬੀਅਤ ਸਹੀ ਨਹੀਂ ਸੀਗੀ, ਸੋਹਣੀ ਨਹੀਂ ਬਣ ਕੇ ਆਈ। ਤੇ ਲਾ ਤਾਂ ਮੇਰੇ ਟਿੱਕਾ ਦੇਖੋ ਤੁਸੀਂ, ਬਹੁਤ ਸੋਹਣੀ ਲੱਗਦੀ ਹੈ ਨਾ। ਤੇ ਸਾਰੇ ਕਹਿੰਦੇ ਵੀ ਸੋਹਣੀ ਲੱਗਦੀ ਹੈ ਕਿਰਨ। ਮੁੰਡਾ ਰੰਗ ਦਾ ਸੁਣੀ ਦਾ ਕਾਲਾ ਤੇ ਨਕਸ਼ਿਆਂ 'ਚ ਪੱਟਿਆ ਪਿਆ, ਤੇ ਉਹ ਗੱਲ ਮੇਰੇ ਤੇ ਢੁਕਦੀ ਆ। ਕਿਰਨਾ ਰੰਗ ਦੀ ਸੁਣੀ ਦੀ ਕਾਲੀ ਤੇ ਨਕਸ਼ਿਆਂ 'ਚ ਪੱਟੀ ਪਈ, ਠੀਕ ਹੈ। ਆ ਜਾਓ, ਮਾਡਲਿੰਗ ਕਰਦੇ ਆ। ਇਹ ਸਾਡੀ ਪਿਆਰੀ ਲਾਡੋ ਮੇਰੀ, ਠੀਕ ਹੈ। ਇਹ ਵੀ ਅੱਜ ਕੱਲ੍ਹ ਨੱਚਣ ਲੱਗ ਗਈ ਫਰੈਂਡ, ਠੀਕ ਹੈ। ਤੇ ਇਸ ਗੱਲ ਦਾ ਗਲਤ ਨਾ ਉਹ ਕਮੈਂਟ ਕਰਿਓ, ਠੀਕ ਆ। ਕੰਨਿਆ ਵਿਚਾਰੀ ਹੈ ਨਾ, ਸਾਰੇ ਨੱਚੀ ਜਾਂਦੇ, ਉਹ ਵਿਚਾਰੀ ਨੱਚੀ। ਉਧਰੋਂ ਘੋਗਾ ਆ ਗਿਆ ਭਾ ਭਾ ਕਰਦਾ। ਤੇ ਘੋਗੀ ਜਾ ਰਹੀ, ਘੋਗੀ ਵੀ ਜਾ ਰਹੀ ਹੈ ਜੀ, ਦੇਖੋ ਆਪਦੇ ਘਰੇ। ਰੀਨੂ, ਮਤਲਬ ਮਿਸਿਜ ਘੋਗਾ ਘੋਗੀ ਤੇ ਜਾ ਰਹੀ ਹੈ ਹੁਣ। ਸੋ ਬਹੁਤ ਇੰਜੋਏ ਕੀਤਾ, ਬਹੁਤ ਵਧੀਆ ਲੱਗਿਆ, ਠੀਕ ਹੈ। ਸੋਹਣੇ ਸੋਹਣੇ ਕਮੈਂਟ ਕਰਿਓ, ਬਣੇ ਰਹੋ ਬਲੌਗ ਦੇ ਨਾਲ।
ਬਣੇ ਰਹੋ।
ਹਾਂਜੀ, ਪ੍ਰੋਗਰਾਮ ਹੋ ਗਿਆ ਖਤਮ, ਬਹੁਤ ਸੋਹਣਾ ਸੀਗਾ। ਤੇ ਹੁਣ ਆਪਾਂ ਜਾ ਰਹੇ ਹਾਂ ਘਰੇ, ਘਰੇ ਨਹੀਂ ਉੱਪਰ, ਤੇ ਕੁਛ ਮਾੜਾ ਮੋਟਾ ਖਾਣੇ ਪੀਣੇ, ਜੀ ਤਾਂ ਕਰੀ ਨਹੀਂ ਜਾਂਦਾ ਖਾਣ ਨੂੰ, ਕਿਉਂਕਿ ਰੋਟੀ ਪਾਣੀ ਖਾ ਕੇ ਆਏ ਸੀਗੇ। ਚਲੋ ਫੇਰ ਵੀ ਖਾਣੇ ਆ। ਆ ਜਾਓ ਹੁਣ।
ਬਹੁਤ ਸੋਹਣਾ ਪ੍ਰੋਗਰਾਮ ਸੀਗਾ, ਬਹੁਤ ਸੋਹਣਾ, ਬਹੁਤ ਮਜ਼ੇ ਕੀਤੇ, ਨੱਚੇ ਕੁੱਦੇ ਖੂਬ, ਰੀਲਾਂ ਬਣਾਈਆਂ ਤੇ ਮਹਿੰਦੀ ਲਵਾਈ ਆ ਮੈਂ ਡਿਜ਼ਾਈਨ ਵਾਲੀ। ਆ ਜਾਓ।
ਚਲੋ ਆ ਜਾਓ, ਉੱਪਰ ਆ ਜਾਓ।
ਆ ਜਾ ਰੱਜੀ।
ਚੱਲ ਥੱਲੇ ਬਾਹਰ ਗੇਟ ਲਾ ਕੇ ਚੰਗਾ।
ਨਹੀਂ, ਕਿਹਦੇ ਆਈ ਜਾਂਦੇ? ਕਿਉਂ? ਖਾ ਲਾ ਕੁਛ, ਆ ਜਾ। ਓ ਯਾਰ।
ਵਧਾਈਆਂ ਹੁਣ ਸਾਵਨ ਦੀ।
ਸਾਵਨ ਦੀਆਂ ਸਾਰਿਆਂ ਨੂੰ ਮੁਬਾਰਕਾਂ ਜੀ, ਕੰਗ੍ਰੈਚੁਲੇਸ਼ਨ, ਦਿਲ ਨਾਲ ਭੇਜ ਦਿਓ। ਤੇ ਸੌਣ ਵੀ। ਸੋ ਹਾਂਜੀ, ਆਪਾਂ ਉੱਪਰ ਆ ਕੇ ਪੀਤਾ ਚਾਹ ਪਾਣੀ, ਠੀਕ ਆ। ਤੇ ਇਹਨੇ ਸਾਡੇ ਨਾਲ ਕੀਤੀ ਫੁੱਲ ਬਟਾ ਫੁੱਲ ਲੜਾਈ ਤੇ ਚਾਰ ਸਮੋਸੇ ਇਕੱਲੇ ਨੇ ਖਾਧੇ, ਮੇਰਾ ਵੀ ਚੱਕ ਕੇ ਖਾ ਗਿਆ ਇਹ। ਬੋਲ ਵੇ, ਖਾਧਾ ਨਾ?
ਯੈਸ।
ਯੈਸ।
ਹਾਂਜੀ, ਆਂਟੀ ਖਾਧਾ ਹੈ।
ਤੇ ਇਹ ਕਹਿੰਦਾ ਵੀ ਹਾਂ।
ਸਾਰਿਆਂ ਦੇ ਚੱਕ ਕੇ ਖਾਧੇ ਆ।
ਸਾਰਿਆਂ ਦੇ ਚੱਕ ਕੇ ਕਹਿੰਦਾ ਮੈਂ ਖਾ ਲਏ ਆ। ਤੇ ਹੁਣ ਆਪਾਂ ਚੱਲੇ ਆ ਜੀ ਘਰੇ, ਠੀਕ ਆ। ਆਪਾਂ ਭੈਣ ਦੇ ਘਰੇ ਸੀਗੇ ਤੇ ਚਾਹ ਪਾਣੀ ਪੀ ਜਾਂਦੇ ਆ। ਬਹੁਤ ਵਧੀਆ ਪ੍ਰੋਗਰਾਮ ਸੀਗਾ। ਉਹ ਪਈ ਆ ਨੀਚੇ ਚਾਹ, ਉਹ ਬੈਠੀ ਸਾਡੀ ਭੈਣ ਜਿਹਨੇ ਪ੍ਰੋਗਰਾਮ ਕੀਤਾ ਸੀਗਾ। ਬਹੁਤ ਵਧੀਆ ਪ੍ਰੋਗਰਾਮ ਸੀਗਾ, ਗੁੱਡ, ਜਿਹਨੂੰ ਗੁੱਡ ਕਹਿੰਦੇ ਆ। ਓਕੇ ਗੱਲਬਾਤ ਸੀ, ਵਧੀਆ ਤੀਆਂ ਦਾ ਪ੍ਰੋਗਰਾਮ, ਬਹੁਤ ਘੈਂਟ। ਸੋ ਆਪਾਂ ਚੱਲੇ ਆ ਹੁਣ ਘਰੇ, ਚਾਹ ਪੀ ਲਈਏ। ਮੇਰੀ ਚਾਹ ਆ ਸੇ।
ਔਰ ਅੰਕਲ ਵੀ।
ਲੈ ਚੱਕ ਲੈ ਲਾ।
ਕੀ ਉਹਦਾ ਸਵਾਦ।
ਗਰਮ ਹੈ ਥੋੜੀ।
ਦੁੱਧ ਘੱਟ ਪਾ ਰੱਖਿਆ।
ਚਾਹ ਵੱਧ ਬਣਾ ਲਈ, ਮਿੱਠਾ ਵੱਧ ਪਾ ਲਿਆ।
ਮਿੱਠਾ ਵੱਧ ਪਾ ਲਿਆ।
ਸਵਾਦ ਆ। ਮੈਂ ਇੰਨਾ ਹੀ ਮਿੱਠਾ ਪੀਣਾ।
ਤੂੰ ਇੰਨੇ ਪੀਣਾ, ਸਹੀ ਆ। ਚਲੋ, ਮੁੰਡੇ ਦੇ ਪਸੰਦ ਆ ਗਈ ਚਾਹ। ਤੇ ਠੀਕ ਹੈ ਜੀ, ਬਣੇ ਰਹੋ ਵਲੌਗ ਦੇ ਨਾਲ। ਤੇ ਬਸ ਹੁਣ ਚੱਲਦੇ ਆਪਾਂ ਘਰੇ।
ਜਦੋਂ ਚਾਹ ਪੀਣੀ।
ਸੋ ਹਾਂਜੀ, ਆਪਾਂ ਚੱਲ ਪਏ ਆ ਘਰੇ। ਭੈਣ ਨੇ ਬਹੁਤ ਸਾਰਾ ਪਿਆਰ ਦਿੱਤਾ, ਖਵਾਇਆ ਪਿਆਇਆ, ਬਹੁਤ ਘੈਂਟ ਸੀ ਗੱਲਬਾਤ। ਠੀਕ ਹੈ ਭੈਣੇ, ਬਾਏ।
Okay, bye.
ਗਰਮੀ ਬਹੁਤ ਆ, ਸੋ ਘਰੇ ਆਉਣਾ ਕਿਸੇ ਨੇ, ਤਾਂ ਕਰਕੇ ਕਾਹਲੀ ਆ ਥੋੜੀ ਜਿਹੀ। ਗਿਫਟ ਚੱਕ ਲਏ ਆਪਾਂ ਆਪਦੇ। ਠੀਕ ਹੈ ਜੀ, ਪਿੱਛੇ ਰੱਖ ਲੈ ਜੀ। ਆ ਖੜੀ ਆਪਣੀ ਗੱਡੀ, ਠੀਕ ਆ। ਤੇ ਚੱਲੇ ਆ ਜੀ ਘਰੇ। ਸੋ ਦੱਸਿਓ ਜਰੂਰ ਵੀ ਕਿੱਦਾਂ ਲੱਗਿਆ ਤੀਆਂ ਦਾ ਸਾਡਾ ਫੰਕਸ਼ਨ।
ਡਿੱਗੀ ਰੱਖ ਲੈ ਨਾ ਪਿੱਛੇ।
ਚੱਕ ਲਈ ਸੀ ਫੁਲਕਾਰੀ, ਚੁੰਨੀ ਪਿੱਛੇ ਵਿੱਚ ਰਹਿ ਗਈ। ਸੋ ਹਾਂਜੀ, ਦੱਸਿਓ ਕਮੈਂਟ ਕਰਕੇ। ਹਾਏ, ਮੇਰਾ ਪਰਸ ਬਹੂ ਫੜੀ ਹੋਈ, ਪਰਸ ਭੁੱਲ ਗਈ ਸੀਗੀ ਤੇ ਬਾਏ। ਉਹਨੂੰ ਬੜਾ ਸੁਣਦਾ ਬਾਏ। ਸੋ ਕਮੈਂਟ ਕਰਕੇ ਜਰੂਰ ਦੱਸੋ ਸਾਡਾ ਤੀਆਂ ਦਾ ਪ੍ਰੋਗਰਾਮ ਤੁਹਾਨੂੰ ਕਿੱਦਾਂ ਦਾ ਲੱਗਿਆ। ਬਣੇ ਰਹੋ ਵਲੌਗ ਦੇ ਨਾਲ, ਦਿਖਾਵਾਂਗੇ ਤੁਹਾਨੂੰ ਘਰੇ ਜਾ ਕੇ। ਸੋ ਹਾਂਜੀ, ਆਪਾਂ ਚੱਲੇ ਆ ਹੁਣ ਘਰੇ। ਬਹੁਤ ਸੋਹਣਾ ਸੀ ਤੀਆਂ ਦਾ ਪ੍ਰੋਗਰਾਮ, ਬਹੁਤ ਇੰਜੋਏ ਕੀਤਾ, ਚਿੱਲ ਕੀਤਾ, ਚਿੱਲ ਚਿੱਲ ਚਿੱਲ। ਬੋਲੀਆਂ ਪਾਈਆਂ, ਵਧੀਆ ਲੱਗਿਆ, ਚਰਖੇ ਕੱਤੇ ਤੇ ਫੁਲਕਾਰੀਆਂ ਦਿਖਾਈਆਂ, ਦਰੀਆਂ ਦਿਖਾਈਆਂ, ਜਿਨ੍ਹਾਂ ਦੀਆਂ ਕਿ ਤਾਣੀਆਂ ਬੁਣੀਆਂ ਜਾਂਦੀਆਂ ਸੀ, ਤਾਣੀਆਂ ਦੇ ਵਿੱਚ ਬੁਣੀਆਂ ਜਾਂਦੀਆਂ ਸੀ। ਪੁਰਾਣਾ ਵਿਰਸਾ ਸਾਰਾ ਸੀਗਾ, ਸਾਰਾ ਵੀ ਨਹੀਂ, ਓਨਾ ਵੀ ਨਹੀਂ ਸੀਗਾ ਹਜੇ, ਤੇ ਕੁਛ ਕੁਛ ਰਹਿ ਗਿਆ ਸੀਗਾ, ਪਰ ਵਧੀਆ ਸੀ, ਫਿਰ ਵੀ ਬਹੁਤ ਵਧੀਆ ਸੀ ਜਿੰਨਾ ਵੀ ਸੀਗਾ।
ਡੱਬਾ ਦਿੱਤਾ ਆਂਟੀ।
ਗਿਫਟ ਅਸੀਂ ਘਰੇ ਜਾ ਕੇ ਖੋਲਾਂਗੇ, ਉਹ ਦਿਖਾਉਂਦੇ ਨਹੀਂ।
ਅਸੀਂ ਤਾਂ ਪਿੱਛੇ ਪਹਿਲੇ ਹੀ ਖੋਲ ਲਏ।
ਦੇ ਮਧਾਣ ਰੜੇ। ਹਾਂਜੀ ਫਰੈਂਡ, ਆਪਾਂ ਪਹੁੰਚ ਗਏ ਆ ਘਰੇ, ਕੱਪੜੇ ਚੇਂਜ ਕਰ ਲਏ, ਉਹੀ ਲੁੱਕ ਚ ਆ ਗਏ ਭਰਾਵੋ। ਤੇ ਤੁਸੀਂ ਕਮੈਂਟ ਕਰਕੇ ਦੱਸਿਓ, ਠੀਕ ਹੈ, ਵੀ ਆਪਾਂ ਕਿੰਨੇ ਕੁ ਸੋਹਣੇ ਲੱਗਦੇ ਸੀਗੇ। ਤੇ ਬਾਕੀ ਬਹੁਤ ਵਧੀਆ ਗਿਫਟ ਦਿੱਤੇ ਭੈਣ ਨੇ, ਹਨਾ। ਗਿਫਟ ਪਤਾ ਮੈਂ ਕਿਉਂ ਨਹੀਂ ਦਿਖਾਏ, ਕੁੜੀ ਨੇ ਗੱਡੀ 'ਚ ਹੀ ਖਿਲਾਰ ਤੇ। ਤੇ ਇੱਕ ਤਾਂ ਗਰਮੀ ਬਹੁਤ ਜ਼ਿਆਦਾ ਆ, ਲਾਈਟ ਹੈ ਨਹੀਂ ਗੀ, ਮਰੀ ਜਾਂਦੇ ਆ ਗਰਮੀ 'ਚ ਬੈਠੇ। ਤੇ ਸੋ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡਾ ਤੀਆਂ ਦਾ ਪ੍ਰੋਗਰਾਮ ਕਿੱਦਾਂ ਦਾ ਲੱਗਿਆ ਜੀ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ, ਸੋਹਣੇ ਸੋਹਣੇ ਕਮੈਂਟ ਕਰਿਓ, ਲਾਲ ਦਿਲ ਭੇਜ ਦਿਆ ਕਰੋ। ਤੁਹਾਨੂੰ ਪਤਾ ਹੀ ਹੈ ਜੀ, ਮੈਂ ਆਏ ਵਾਰੀ ਕਹਿੰਦੀ ਹੁੰਨੀ ਆ, ਜਿਹੜੇ ਜਿਹੜੇ ਮੈਨੂੰ ਦਿਲ ਭੇਜਦੇ ਆ ਉਹਨਾਂ ਨੂੰ ਲਵ you ਆ ਦਿਲੋਂ, ਮੇਰੇ ਭੈਣ ਭਰਾਵਾਂ ਨੂੰ। ਤੇ ਬਹੁਤ ਸਾਰਾ ਪਿਆਰ, ਬਹੁਤ ਸਾਰੀ ਰਿਸਪੈਕਟ। ਤੇ ਸਾਵਣ ਦੇ ਮਹੀਨੇ ਦੀਆਂ ਸਾਰੀਆਂ ਮੇਰੀਆਂ ਭੈਣਾਂ ਨੂੰ ਬਹੁਤ ਬਹੁਤ ਮੁਬਾਰਕਾਂ, ਕੰਗ੍ਰੈਚੁਲੇਸ਼ਨ। ਸੋ thank you ਤੇ ਧੰਨਵਾਦ ਜੀ ਸਾਰਿਆਂ ਦਾ ਬਲੌਗ ਦੇਖਣ ਲਈ। Very very nice, very very good.
Very problem.
Very problem, what your problem, what your name? Kirandeep Kaur. ਤੇ what you nonsense, what you are my funny blog ਤੇ what my it ਤੇ what you are idiot. Thank you friend, ਸਾਰਿਆਂ ਨੂੰ ਲਵ you ਆ। ਸਾਰੀ YouTube family ਮੇਰੀ, love you, love you, love you, love you, love you.